ਆਪ ਜੀ ਨੂੰ ਪਤਾ ਹੈ ਕਿ ਲੋਹੜੀ ਦਾ ਤਿਉਹਾਰ ਬਿਲਕੁਲ ਸਿਰ ਤੇ ਹੈ ਤੇ ਇਸ ਤਿਉਹਾਰ ਦੇ ਵਿੱਚ ਲੋਕੀ ਜਿਹੜੇ ਮਾੜੇ ਅਨਸਰ ਨੇ, ਉਹ ਚਾਈਨੀਜ਼ ਸਟ੍ਰਿੰਗ ਦਾ ਇਸਤੇਮਾਲ ਕਰਦੇ ਆ ਪਤੰਗਬਾਜ਼ੀ ਕਰਨ ਵਾਸਤੇ। ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੀ ਵੱਲੋਂ ਵਿਸ਼ੇਸ਼ ਹਦਾਇਤ ਸੀ ਕਿ ਜਿਹੜੇ ਚਾਈਨੀਜ਼ ਸਟ੍ਰਿੰਗ ਨੂੰ ਬੈਨ ਕੀਤਾ ਗਿਆ ਹੈ, ਇਹਦੇ ਨਾਲ ਗੁੱਡੀ ਨਹੀਂ ਉੱਡਣ ਦੇਣੀ। ਸੋ ਇਸ ਸੰਬੰਧ ਵਿੱਚ ਅਸੀਂ ਅੱਜ ਤੇ ਮੇਰੇ ਨਾਲ ਐਸਐਚਓ ਸੀ ਡਿਵੀਜ਼ਨ ਰਾਜਵੰਤ ਕੌਰ ਜੀ, ਅਸੀਂ ਡਰੋਨ ਨੂੰ ਸਪੈਸ਼ਲੀ ਹਾਇਰ ਕਰਕੇ ਤੇ ਲੈ ਕੇ ਤੇ ਆਪਣੇ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਦੀ ਬਿਲਡਿੰਗ ਤੋਂ ਆਸ-ਪਾਸ ਦੇ ਏਰੀਆ 'ਚ ਜਿਹੜੀ ਗੁੱਡੀਆਂ ਉੱਡ ਰਹੀਆਂ, ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਜਿੱਥੇ ਕਿਤੇ ਵੀ ਚਾਈਨੀਜ਼ ਸਟ੍ਰਿੰਗ ਦਾ ਇਸਤੇਮਾਲ ਹੁੰਦਾ ਹੈ, ਉੱਥੇ ਅਸੀਂ ਆਪਣੀ ਪੁਲਿਸ ਪਾਰਟੀ ਭੇਜ ਕੇ ਉਹਨਾਂ ਨੂੰ ਫੜ ਕੇ ਯੋਗ ਕਾਰਵਾਈ ਕਰਦੇ ਰਵਾਂਗੇ। ਸੋ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਚਾਈਨੀਜ਼ ਸਟ੍ਰਿੰਗ ਦਾ ਇਸਤੇਮਾਲ ਨਾ ਕਰੋ ਤੇ ਜਿਹੜੀ ਲੋਕਲ ਡੋਰ ਬਣਦੀ ਹੈ, ਜਿਹੜੀ ਕਿ ਫੈਸਟੀਵਲ ਦੇ ਦੌਰਾਨ ਅਸੀਂ ਗੁੱਡੀਆਂ ਉਡਾਉਂਦੇ ਆ, ਉਹਦੇ ਨਾਲ ਹੀ ਅ, ਆਪਣੀ ਪਤੰਗਬਾਜ਼ੀ ਕਰਨ। Thank you, ਧੰਨਵਾਦ।